ਅੱਜ ਉਹ ਅਚੀਵ ਕਰੇ, ਸਾਨੂੰ ਮਿਲਦਾ ਕੀ ਹੈ? ਆਸ਼ਵਾਸਨ, ਲਾਰੇ। ਇਹ ਤੋਂ ਵਧੀਆ ਮੈਂ ਆਪਣੀ ਜੀਵਨ ਲੀਲਾ ਸਮਾਪਤੀ ਕਰਦਾ।
ਦੋ ਵਾਰੀ ਆਏ ਤਰੁਣ ਨੂੰ ਮਿਲਣ, ਆਸ਼ਵਾਸਨ ਦਿੱਤਾ, ਫੋਟੋਆਂ ਖਿਚਾਈਆਂ ਕਿ ਤਰੁਣ ਤੈਨੂੰ ਨੌਕਰੀ ਦੇਵਾਂਗੇ। ਰਾਣਾ ਗੁਰਜੀਤ ਸਿੰਘ ਸੋਢੀ ਸਾਹਿਬ, ਅੱਜ ਹਾਲਤ ਦੇਖੋ ਇਸ ਮੁੰਡੇ ਦੀ, ਮਕਾਨ ਤੱਕ ਗਿਰਵੀ ਪਿਆ ਵਾ। ਨਵਜੋਤ ਸਿੰਘ ਸਿੱਧੂ ਸਾਹਿਬ, ਤੁਸੀਂ ਵੀ ਮਿਲਣ ਆਏ ਸੀਗੇ। ਜੇ ਤੁਸੀਂ ਸਰਪ੍ਰਾਈਜ਼ ਦੇਣ ਵਾਸਤੇ ਇੱਕ ਹਾਕੀ ਦੀ ਖਿਡਾਰਨ ਦੇ ਘਰ ਜੇ ਜਾ ਸਕਦੇ ਹੋ, ਤਾਂ 2 ਸਾਲ ਪਹਿਲਾਂ ਇਹਨੂੰ ਵੀ ਮਿਲਣ ਆਏ ਸੀ, ਇਹਨੂੰ ਵੀ ਸਰਪ੍ਰਾਈਜ਼ ਦੇ ਦਿਓ, ਇਹਨੂੰ ਇਹਦਾ ਬਣਦਾ ਹੱਕ ਦੇ ਦਿਓ, ਉਹ ਤਰਸ ਦੇ ਆਧਾਰ ਤੇ ਨੌਕਰੀ ਦੇ ਦਿਓ।
ਤਰਸ ਦੇ ਆਧਾਰ ਤੇ ਐਮਐਲਏ ਦੇ ਬੱਚਿਆਂ ਨੂੰ ਨੌਕਰੀ ਹੈ, ਹੋਰਾਂ ਦੇ ਬੱਚਿਆਂ ਨੂੰ ਨੌਕਰੀ ਹੈ, ਮੇਰੇ ਇਸ ਗਰੀਬ ਦੇ ਲਈ ਨੌਕਰੀ ਕਿਉਂ ਨਹੀਂ ਹੈ? ਸੋ ਮੈਂ ਸਰਕਾਰ ਨੂੰ ਹੱਥ ਜੋੜ ਕੇ ਅਪੀਲ ਕਰਦਾ ਕਿ ਮੈਨੂੰ ਹੈਂਡੀਕੈਪ ਹੁੰਦੇ ਹੋਏ ਦੇਸ਼ ਦੇ ਲਈ ਇੰਨਾ ਕੁਝ ਕੀਤਾ ਹੋਇਆ, ਮੈਨੂੰ ਇੱਕ ਛੋਟੀ ਮੋਟੀ ਜੋਬ ਦੇ ਦੇਣ ਤਾਂ ਕਿ ਮੇਰੀ ਜ਼ਿੰਦਗੀ ਪੂਰੀ ਆਰਾਮ ਨਾਲ ਨਿਕਲ ਜਾਵੇ।
ਪੰਜਾਬ ਅੰਦਰ ਖਿਡਾਰੀਆਂ ਦੀ ਦੁਰਦਸ਼ਾ ਤਰਸਯੋਗ ਹੈ। ਸਰਕਾਰ ਵੱਲੋਂ ਖਿਡਾਰੀਆਂ ਨੂੰ ਨੌਕਰੀ ਤਾਂ ਦੂਰ ਮਾਣ ਭੱਤਾ ਤੱਕ ਨਹੀਂ ਦਿੱਤਾ ਜਾਂਦਾ। ਅਜਿਹਾ ਹੀ ਮਾਮਲਾ ਜਿਹੜਾ ਹੈ ਸਾਹਮਣੇ ਆਂਦਾ ਹੈ, ਜਿਸ ਵਿੱਚ ਤਰੁਣ ਸ਼ਰਮਾ, ਜੋ ਹੁਣ ਤੱਕ ਕਈ ਦੇਸ਼ਾਂ ਅੰਦਰ ਭਾਰਤ ਵੱਲੋਂ ਖੇਡ ਕੇ 7 ਸੋਨ ਤਗਮੇ, 2 ਚਾਂਦੀ ਅਤੇ 1 ਕਾਂਸੀ ਦਾ ਤਗਮਾ ਜਿੱਤ ਚੁੱਕਾ ਹੈ, ਜਿਸ ਨੂੰ ਵਿਦੇਸ਼ਾਂ ਅੰਦਰ ਜਾਣ ਲਈ ਕਰਜ਼ ਲੈਣਾ ਪਿਆ ਅਤੇ ਹੁਣ ਉਸ ਉੱਪਰ 12 ਲੱਖ ਦਾ ਕਰਜ਼ ਚੜ੍ਹ ਚੁੱਕਾ ਹੈ। ਮਾਂ ਦੇ ਗਹਿਣੇ ਵੀ ਗਿਰਵੀ ਹਨ ਅਤੇ ਉਸ ਨੂੰ ਗੁਜ਼ਾਰਾ ਕਰਨ ਲਈ ਵੀ ਕੋਈ ਭੱਤਾ ਨਹੀਂ ਮਿਲਦਾ। ਖੇਡ ਮੰਤਰੀ ਰਾਣਾ ਗੁਰਜੀਤ ਸਿੰਘ ਸੋਢੀ ਦੋ ਵਾਰ ਇਸ ਖਿਡਾਰੀ ਨੂੰ ਮਿਲ ਕੇ ਨੌਕਰੀ ਦਾ ਵਾਅਦਾ ਕਰ ਚੁੱਕੇ ਸੀ, ਪਰੰਤੂ ਹੁਣ ਚਿੱਠੀ ਭੇਜੀ ਜਾਂਦੀ ਹੈ ਕਿ ਅਜਿਹਾ ਕੋਈ ਰੂਲ ਨਹੀਂ ਹੈ ਕਿ ਤਰਸ ਦੇ ਆਧਾਰ ਤੇ ਨੌਕਰੀ ਦਿੱਤੀ ਜਾ ਸਕੇ ਅਤੇ ਇਸ ਦੇ ਚੱਲਦੇ ਹੀ ਤਰੁਣ ਸ਼ਰਮਾ ਨੇ ਬੂਟ ਪਾਲਿਸ਼ ਕਰਕੇ ਰੋਸ ਜਤਾਇਆ ਅਤੇ ਉਸ ਦੇ ਹਾਲਾਤ ਦੇਖ ਕੇ ਕੁਮਾਰ ਰਾਜੀਵ, ਜੋ ਕਿ ਸਮਾਜ ਸੇਵਕ ਹਨ, ਉਹਨਾਂ ਨੇ ਵੀ ਜਜ਼ਬਾਤੀ ਅੰਦਾਜ਼ ਨਾਲ ਸਰਕਾਰ ਦੇ ਖਿਲਾਫ ਰੋਸ ਜ਼ਾਹਿਰ ਕੀਤਾ। ਅਤੇ ਹੋਰ ਇਸ ਬਾਰੇ ਤਰੁਣ ਸ਼ਰਮਾ ਅਤੇ kumar gourav ਦਾ ਕੀ ਕਹਿਣਾ ਹੈ, ਤੁਸੀਂ ਆਪ ਸੁਣੋ।
ਅੱਜ ਤੁਸੀਂ ਧਰਨਾ ਦਿੱਤਾ ਹੈ, ਤੁਹਾਡੇ ਸਮਰਥਕ ਵੀ ਆਏ ਹੋਏ ਨੇ, ਕੀ ਕਹਿਣਾ ਚਾਹੁੰਦੇ ਹੋ, ਕਿਆ ਕਾਰਨ ਹੈ?
ਮੈਂ ਸਭ ਤੋਂ ਪਹਿਲਾਂ ਸਾਰੇ ਸਮਰਥਕਾਂ ਦਾ ਦਿਲੋਂ ਧੰਨਵਾਦ ਕਰਦਾ, ਮੀਡੀਆ ਦਾ ਦਿਲੋਂ ਧੰਨਵਾਦ ਕਰਦਾ। ਸੋ ਮੈਂ ਤੁਹਾਡੇ ਸਾਰਿਆਂ ਦੇ ਪ੍ਰੈਸ ਮਾਧਿਅਮ ਦੇ ਰਾਹੀਂ ਇਹ ਪੁੱਛਣਾ ਚਾਹੂੰਗਾ ਕਿ ਤਰਸ ਦੇ ਆਧਾਰ ਤੇ ਐਮਐਲਏ ਦੇ ਬੱਚਿਆਂ ਨੂੰ ਨੌਕਰੀ ਹੈ, ਹੋਰਾਂ ਦੇ ਬੱਚਿਆਂ ਨੂੰ ਨੌਕਰੀ ਹੈ, ਮੇਰੇ ਇਸ ਗਰੀਬ ਦੇ ਲਈ ਨੌਕਰੀ ਕਿਉਂ ਨਹੀਂ ਹੈ? ਮੈਂ 12 ਸਾਲ ਤੋਂ 12 ਲੱਖ ਰੁਪਏ ਕਰਜ਼ਾ ਚੱਕੀ ਫਿਰਿਆ, ਮੈਂ ਰੇਹੜੀ ਲਾਉਣ ਨੂੰ ਮਜਬੂਰ ਹਾਂ। ਅਗਲਾ ਸਟੈਪ ਜੇ ਸਰਕਾਰ ਮੇਰੇ ਲਈ ਕੁਝ ਨਹੀਂ ਕਰਦੀ, ਮੈਂ ਇੱਥੇ ਚੌਂਕ ਦੇ ਵਿੱਚ ਆਤਮਦਾਹ ਕਰਨ ਨੂੰ ਮਜਬੂਰ ਹਾਂ। ਸੋ ਮੈਂ ਬੇਨਤੀ ਕਰਦਾ ਸਰਕਾਰ ਨੂੰ ਕਿ ਮੇਰੀ ਬਾਂਹ ਫੜੀ ਜਾਵੇ। ਮੈਂ ਆਪਣਾ ਹੱਕ ਮੰਗ ਰਿਹਾ, ਕੋਈ ਤਰਸ ਦੇ ਆਧਾਰ ਤੇ ਨੌਕਰੀ ਨਹੀਂ ਮੰਗ ਰਿਹਾ। ਅੱਜ ਸਾਨੂੰ ਮਿਲਦਾ ਕੀ ਹੈ? ਆਸ਼ਵਾਸਨ, ਲਾਰੇ। ਇਹ ਤੋਂ ਵਧੀਆ ਮੈਂ ਆਪਣੀ ਜੀਵਨ ਲੀਲਾ ਸਮਾਪਤੀ ਕਰਦਾ।
ਕਿਉਂਕਿ 12 ਲੱਖ ਦਾ ਕਰਜ਼ਾ ਮੇਰੇ ਸਿਰ ਤੇ ਆ। ਖੇਡ ਖੇਡ ਕੇ ਇੰਨਾ ਕਰਜ਼ਾ ਚੜ੍ਹ ਚੁੱਕਿਆ, ਮੈਂ ਕਿਸ਼ਤਾਂ ਨਹੀਂ ਦੇ ਸਕ ਰਿਹਾ। 15,000 ਰੁਪਏ ਮੇਰਾ ਮਹੀਨੇ ਦੀ ਕਿਸ਼ਤ ਹੈ। ਸੋ ਮੈਂ ਸਰਕਾਰ ਨੂੰ ਹੱਥ ਜੋੜ ਕੇ ਅਪੀਲ ਕਰਦਾ ਕਿ ਮੈਨੂੰ ਹੈਂਡੀਕੈਪ ਹੁੰਦੇ ਹੋਏ ਦੇਸ਼ ਦੇ ਲਈ ਇੰਨਾ ਕੁਝ ਕੀਤਾ ਹੋਇਆ, ਮੈਨੂੰ ਇੱਕ ਛੋਟੀ ਮੋਟੀ ਜੋਬ ਦੇ ਦੇਣ ਤਾਂ ਕਿ ਮੇਰੀ ਜ਼ਿੰਦਗੀ ਪੂਰੀ ਆਰਾਮ ਨਾਲ ਨਿਕਲ ਜਾਵੇ।
ਤਰੁਣ, ਜੇ ਪਰ ਖੰਨੇ ਦੀ ਗੱਲ ਕਰੀਏ, ਖੰਨੇ ਦੇ ਵਿਧਾਇਕ ਨੇ ਵੀ ਤੈਨੂੰ ਜਿਹੜਾ ਇੱਕ ਵਾਅਦਾ ਕੀਤਾ ਸੀ ਨੌਕਰੀ ਦਵਾਉਣ ਦਾ, ਕੀ ਹੋਇਆ ਉਹਦਾ?
ਅੱਜ ਤੱਕ ਵਾਅਦੇ ਹੀ ਰਹਿ ਗਿਆ ਜੀ, ਨੌਕਰੀ ਅੱਜ ਤੱਕ ਨਹੀਂ ਮਿਲੀ, ਫੰਡ ਅੱਜ ਤੱਕ ਨਹੀਂ ਮਿਲਿਆ। ਥੱਕ ਹਾਰ ਕੇ ਮੈਨੂੰ ਆਹ ਸਟੈਪ ਚੱਕਣਾ ਪਿਆ ਜੀ।
ਕਦੀ ਆਇਆ ਤੁਹਾਨੂੰ ਉਹ ਮਿਲਣ? ਕਦੀ ਆਇਆ ਤੁਹਾਨੂੰ?
ਇੱਕ ਵਾਰ ਆਏ ਨੇ, ਉਸ ਤੋਂ ਬਾਅਦ ਮੈਨੂੰ ਕੋਈ ਮਿਲਣ ਨਹੀਂ ਆਇਆ। ਇੰਨਾ ਫੇਮਸ ਵੀ ਹੋਇਆ, ਟੀਵੀ ਤੇ ਵੀ ਆਇਆ ਤੁਹਾਡੀ ਸਾਰਿਆਂ ਦੀ ਕਿਰਪਾ ਨਾਲ, ਬਟ ਪੰਜਾਬ ਦੇ ਲੋਕ ਜਾਗ ਗਏ, ਖੰਨੇ ਦਾ ਪ੍ਰਸ਼ਾਸਨ ਨਹੀਂ ਜਾਗਿਆ, ਸਰਕਾਰਾਂ ਨਹੀਂ ਜਾਗੀਆਂ।
ਤਰੁਣ, ਇੱਕ ਪਾਸੇ ਜਿਹੜੀਆਂ ਹੁਣ ਗੇਮਾਂ ਚੱਲ ਰਹੀਆਂ, olympics ਗੇਮਾਂ ਦੇ ਵਿੱਚ ਜਿਹੜੀਆਂ ਹੈ ਕਰੋੜਾਂ ਰੁਪਏ ਉਸ ਖਿਡਾਰੀ ਨੂੰ ਦਿੱਤੇ ਗਏ ਜਿਹੜਾ ਖਿਡਾਰੀ ਜਿੱਤ ਗਿਆ ਸੀਗਾ, ਕਰੋੜਾਂ ਰੁਪਏ, ਲੇਕਿਨ ਇੱਕ ਪਾਸੇ ਤੈਂ ਵੀ ਜਿਹੜੇ ਹੈ Medal ਜਿੱਤੇ, ਨਹੀਂ ਕੁਝ ਪੁੱਛਿਆ ਜਾ ਰਿਹਾ। ਕਿਆ ਮੰਨਦਾ ਵੀ ਕੀ ਸਰਕਾਰਾਂ ਕੀ ਕਰਦੀਆਂ?
ਮੰਨਦਾ ਹੀ ਆ ਜੀ, ਸਰਕਾਰਾਂ 2-2 ਕਰੋੜ ਰੁਪਏ ਦੇ ਰਹੀਆਂ ਨੇ, ਚਲੋ ਵਧੀਆ ਗੱਲ ਹੈ, ਉਹ ਪੈਰਾ 'ਚ ਵਧੀਆ ਪ੍ਰਦਰਸ਼ਨ ਕਰਕੇ ਆਏ ਨੇ, ਉਹ ਆਪਣਾ ਦੇ ਕੇ ਆਏ ਨੇ, ਬਟ ਸਾਨੂੰ ਵੀ ਤਾਂ ਦੇਖੋ, ਅਸੀਂ ਆਹ ਅਚੀਵ ਕਰਿਆ ਜੀ, ਆਹ ਇਹਨਾਂ ਦਾ ਕੋਈ ਮੁੱਲ ਹੀ ਨਹੀਂ ਪਾ ਰਹੀ ਸਰਕਾਰ।
ਇਸ ਤੋਂ ਇਲਾਵਾ ਕਿਸੇ ਸੰਸਥਾ ਨੇ ਵੀ ਤੇਰੀ ਸਪੋਰਟ ਕੀਤੀ ਹੈ?
ਹਾਂਜੀ, ਮੈਂ ਖੰਨੇ ਦੀ ਸਾਰੀ ਸੰਸਥਾਵਾਂ ਦਾ ਦਿਲੋਂ ਧੰਨਵਾਦ ਕਰਦਾ, ਹਰ ਉਸ ਸੰਸਥਾ ਦਾ ਦਿਲੋਂ ਧੰਨਵਾਦ ਕਰਦਾ, ਹਰ ਉਸ ਵਿਅਕਤੀ ਦਾ ਜਿਹੜੀ ਮੇਰੀ ਸਪੋਰਟ ਕਰ ਰਿਹਾ।
ਸਰਕਾਰ ਤਾਂ ਵਿਧਾਇਕਾਂ ਦੇ ਲੜਕਿਆਂ ਨੂੰ ਨੌਕਰੀਆਂ ਦੇ ਰਹੀ ਹੈ, ਤੇ ਜਿਹੜੇ ਯੂਥ ਹੈ, ਕਹਿੰਦੇ ਨੌਜਵਾਨ ਹੈਗੇ ਆ, ਜੇ ਤੁਹਾਡੇ ਵਿੱਚ ਖਿਡਾਰੀ ਹੈਗਾ ਕਿ ਹੈਂਡੀਕੈਪ ਤੁਹਾਡੇ ਵਰਗਿਆਂ ਨੂੰ ਇਹ ਸਰਕਾਰ ਨੇ ਕੋਈ ਥਾਂ ਨਹੀਂ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਅੱਧੇ ਬੰਦੇ ਨੂੰ ਤਾਂ ਨੌਕਰੀ ਨਹੀਂ ਦੇ ਸਕਦੇ, ਦੋ ਦੋ ਨੌਕਰੀਆਂ ਕਿੱਥੋਂ ਦੇਣਗੇ? ਘਰ ਘਰ ਨੌਕਰੀਆਂ? ਨੌਕਰੀਆਂ ਤਾਂ ਤਾਂ ਦੇਣਾ, ਪਹਿਲੇ ਮੈਨੂੰ ਤਾਂ ਦੇਖ ਲੈਣ। ਮੈਨੂੰ ਅੱਧੇ ਬੰਦੇ ਨੂੰ ਤਾਂ ਨੌਕਰੀ ਨਹੀਂ ਦਿੱਤੀ ਜਾਂਦੀ, ਵਾਅਦੇ ਕਰਦੇ ਆ ਘਰ ਘਰ ਨੌਕਰੀ ਦਾ।
ਤਰੁਣ, ਇੱਕ ਇਹ ਤਾਂ ਨਹੀਂ ਕਾਰਨ ਹੈਗਾ ਕਿ ਭਾਰਤ ਸਰਕਾਰ ਵੱਲੋਂ ਜਿਹੜੀ ਤੇਰੀ ਗੇਮ ਹੈ ਇਹਨੂੰ ਅਜੇ ਮਾਨਤਾ ਨਹੀਂ ਮਿਲੀ, ਉਸ ਕਾਰਨ ਕਰਕੇ ਤਾਂ ਨਹੀਂ ਕਿਤੇ ਜਿਹੜੀ ਹੈ ਨੌਕਰੀ ਤੇ?
ਦੇਖੋ ਜੀ।
ਕੀ ਨਾਮ ਹੈ ਆਪਣਾ?
ਮੇਰਾ ਨਾਮ Kumar gourav ਹੈ ਜੀ, ਔਰ ਮੇਰੇ ਚਾਹਣ ਵਾਲੇ ਪਿਆਰ ਨਾਲ ਮੈਨੂੰ sacha yadav ਕਹਿੰਦੇ ਆ। Sacha yadav ਉਹ ਜਿਹੜਾ ਸਮਾਜ ਲਈ ਆਵਾਜ਼ ਚੱਕਦਾ ਵਾ, ਕਿਉਂਕਿ ਅਸੀਂ ਲੋਕ ਸਮਾਜ ਦੇ ਲਈ ਆਵਾਜ਼ ਹੀ ਨਹੀਂ ਚੱਕਣਾ ਚਾਹੁੰਦੇ। ਅਸੀਂ ਕਹਿੰਦੇ ਛੱਡ, ਮੇਰਾ ਰਿਸ਼ਤਾ ਨਾ ਖਰਾਬ ਹੋ ਜਾਵੇ, ਛੱਡ ਮੇਰੀ ਨਾ ਵਿਗੜ ਜਾਵੇ, ਅਸੀਂ ਟਾਈਮ ਹੀ ਨਹੀਂ ਦੇਣਾ ਚਾਹੁੰਦੇ। ਅਸੀਂ ਭਗਤ ਸਿੰਘ ਸਾਰੇ ਚਾਹੁੰਦੇ ਹਾਂ, ਪਰ ਗੁਆਂਢੀਆਂ ਦੇ ਘਰ ਚਾਹੁੰਦੇ ਹਾਂ। ਅੱਜ ਹਾਲਾਤ ਐਸੇ ਹੋ ਚੁੱਕੇ ਹੋਏ ਆ, ਜੇ ਅੱਜ ਭਗਤ ਸਿੰਘ ਜੀ ਵੀ ਜਿੰਦਾ ਹੁੰਦੇ ਨਾ ਤਾਂ ਮੱਥੇ ਤੇ ਹੱਥ ਮਾਰ ਕੇ ਰੋਂਦੇ ਹੁੰਦੇ ਇਹੋ ਜਿਹੇ ਤਰੁਣ ਵਰਗੇ ਨੌਜਵਾਨਾਂ ਦੀ ਹਾਲਤ ਦੇਖ ਕੇ ਕਿ ਮੈਂ ਇਹੋ ਜਿਹੇ ਆਪਣੇ ਪੰਜਾਬ ਦੇ, ਆਪਣੇ ਦੇਸ਼ ਦੇ ਯੂਥ ਵਾਸਤੇ ਜਾਨ ਦੇ ਦਿੱਤੀ, ਜਿਹੜੇ ਅੱਜ ਸੜਕਾਂ ਤੇ ਨੌਕਰੀਆਂ ਵਾਸਤੇ ਬੂਟ ਪਾਲਸ਼ਾਂ ਕਰਨ ਲੱਗੇ ਹੋਏ, ਜਿਹੜੇ ਸਬਜ਼ੀ ਦੀਆਂ ਰੇਹੜੀਆਂ ਲਾਉਂਦੇ, ਕੋਈ ਖੇਤਾਂ 'ਚ ਜੀਰੀ ਬੀਜਦੀ ਪਈ ਹੈ। ਅੱਜ ਹਾਲਾਤ ਕੀ ਕਰ ਦਿੱਤੇ ਗਏ ਹੈ। ਅੱਜ olympics ਦੇ ਵਿੱਚ 41 ਸਾਲਾਂ ਬਾਅਦ ਸਾਡੀ ਟੀਮ Medal ਜਿੱਤ ਲਿਆਂਦੀ ਹੈ।
ਲੇਕਿਨ ਕਿਸੇ ਨੇ ਸੋਚਿਆ ਕਿ 41 ਸਾਲ ਕਿਉਂ ਲੱਗੇ? ਕਿਉਂ ਲੱਗਦੇ 41 ਸਾਲ? ਉਹ 41 ਸਾਲ ਇਸ ਲਈ ਲੱਗਦੇ ਆ ਕਿਉਂਕਿ ਸਾਡੇ ਜਿਹੜੇ ਲੀਡਰ ਹੈ, ਅਫਸਰ ਹੈ, ਇਹ ਧਿਆਨ ਹੀ ਨਹੀਂ ਦਿੰਦੇ, ਖਾਸ ਕਰ ਪੰਜਾਬ ਦੇ। ਅੱਜ ਪੰਜਾਬ ਦੇ ਵਿੱਚ ਖਿਡਾਰੀਆਂ ਦੀ ਉਹ ਹਾਲਤ ਹੈ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਜੇ ਅੱਧਾ ਕਿਲੋ ਦੁੱਧ ਉਹਨਾਂ ਨੂੰ ਕੋਚ ਕਹਿੰਦਾ ਨਾ ਪੀਣ ਵਾਸਤੇ, ਤਾਂ ਪਾਈਆ ਦੁੱਧ ਦੇ ਪੈਸੇ ਹੁੰਦੇ, ਪਾਈਆ ਪਾਣੀ ਮਿਲਾ ਕੇ ਪੀਣਾ ਪੈਂਦਾ ਪਿਆ ਵਾ। ਰਾਣਾ ਗੁਰਜੀਤ ਸਿੰਘ ਸੋਢੀ ਸਾਹਿਬ, ਤੁਸੀਂ ਦੋ ਵਾਰੀ ਆਏ ਤਰੁਣ ਨੂੰ ਮਿਲਣ, ਆਸ਼ਵਾਸਨ ਦਿੱਤਾ, ਫੋਟੋਆਂ ਖਿਚਾਈਆਂ ਕਿ ਤਰੁਣ ਤੈਨੂੰ ਨੌਕਰੀ ਦੇਵਾਂਗੇ। ਰਾਣਾ ਗੁਰਜੀਤ ਸਿੰਘ ਸੋਢੀ ਸਾਹਿਬ, ਅੱਜ ਹਾਲਤ ਦੇਖੋ ਇਸ ਮੁੰਡੇ ਦੀ, ਮਕਾਨ ਤੱਕ ਗਿਰਵੀ ਪਿਆ ਵਾ। ਰਾਣਾ ਸੋਢੀ ਸਾਹਿਬ, ਇਸ ਫੋਟੋ ਦੀ ਇੱਜ਼ਤ ਹੀ ਰੱਖ ਲੈਂਦੇ। ਰਾਣਾ ਸੋਢੀ ਸਾਹਿਬ, ਆ ਚਿੱਠੀ ਭੇਜ ਦਿੱਤੀ ਗਈ ਕਿ ਤਰਸ ਦੇ ਆਧਾਰ ਤੇ ਵੀ ਨੌਕਰੀ ਨਹੀਂ, ਲੀਡਰਾਂ ਦੇ, ਮੰਤਰੀਆਂ ਦੇ ਮੁੰਡਿਆਂ ਵਾਸਤੇ ਨੌਕਰੀ ਹੈ। ਅੱਜ ਕਿਉਂ ਪੰਜਾਬ ਦਾ ਯੂਥ ਬਾਹਰ ਭੱਜਦਾ ਪਿਆ? ਇਹੀ ਕਾਰਨ ਹੈ, ਕੋਈ ਪੰਜਾਬ 'ਚ ਰਹਿਣਾ ਨਹੀਂ ਚਾਹੁੰਦਾ, ਸਿਸਟਮ ਨਹੀਂ ਹੈ ਇੱਥੇ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਨਵਜੋਤ ਸਿੰਘ ਸਿੱਧੂ ਸਾਹਿਬ, ਤੁਸੀਂ ਵੀ ਮਿਲਣ ਆਏ ਸੀਗੇ, ਜੇ ਤੁਸੀਂ ਸਰਪ੍ਰਾਈਜ਼ ਦੇਣ ਵਾਸਤੇ ਇੱਕ ਹਾਕੀ ਦੀ ਖਿਡਾਰਨ ਦੇ ਘਰ ਦੇ ਜਾ ਸਕਦੇ ਹੋ, ਤਾਂ 2 ਸਾਲ ਪਹਿਲਾਂ ਇਹਨੂੰ ਵੀ ਮਿਲਣ ਆਏ ਸੀ, ਇਹਨੂੰ ਵੀ ਸਰਪ੍ਰਾਈਜ਼ ਦੇ ਦਿਓ, ਇਹਨੂੰ ਇਹਦਾ ਬਣਦਾ ਹੱਕ ਦੇ ਦਿਓ, ਉਹ ਤਰਸ ਦੇ ਆਧਾਰ ਤੇ ਨੌਕਰੀ ਦੇ ਦਿਓ। ਮੇਰੀ ਇਹੀ ਬੇਨਤੀ ਹੈ ਸਾਡੇ ਸਿਸਟਮ ਨੂੰ, ਸਾਡੀਆਂ ਸਰਕਾਰਾਂ ਨੂੰ।
ਸਰਕਾਰ ਤਾਂ ਵਿਧਾਇਕਾਂ ਦੇ ਬੇਟਿਆਂ ਨੂੰ ਨੌਕਰੀਆਂ ਦੇਣ ਜਾ ਰਹੀ ਇੱਕ ਪਾਸੇ ਤਾਂ, ਦੂਜੇ ਪਾਸੇ ਇਹੋ ਜਿਹੇ ਨੌਜਵਾਨ ਜਿਹੜੇ ਹੈਗੇ ਆ, ਹੁਣ ਕੀ ਮੰਗ ਕਰਦੇ ਹੋ ਸਰ ਤਰੁਣ ਸ਼ਰਮਾ ਵਾਸਤੇ? ਸਰਕਾਰ ਨੂੰ ਕੀ ਕਰਨਾ ਚਾਹੀਦਾ ਇਹਨਾਂ ਵਾਸਤੇ?
ਦੇਖੋ, ਆਮ ਆਦਮੀ ਦਾ ਬੇਨਤੀ ਕਰ ਸਕਦਾ ਪਾਵਰਫੁਲ ਲੋਕਾਂ ਨੂੰ ਔਰ ਇਹੀ ਕਹਿ ਸਕਦਾ ਕਿ ਜਾਗ ਜਾਓ, ਜਾਗ ਜਾਓ, ਨਹੀਂ ਤਾਂ ਇਲੈਕਸ਼ਨ ਵਾਲੇ ਸਾਲਾਂ ਦੇ ਵਿੱਚ ਇਹ ਜਨਤਾ ਬਹੁਤ ਕੁਝ ਦਿਖਾ ਦੇਗੀ। ਸਭ ਕੁਝ ਨਜ਼ਰ ਆ ਰਿਹਾ ਵਾ, ਪਬਲਿਕ ਨੇ ਅੱਖਾਂ ਤੇ ਪੱਟੀ ਨਹੀਂ ਬੰਨੀ ਹੋਈ। ਮੈਂ ਫੇਰ ਬਾਰ-ਬਾਰ ਕਹਿਣਾ, ਤਰੁਣ ਸ਼ਰਮੇ ਦਾ ਹੱਕ ਮਿਲਣਾ ਚਾਹੀਦਾ ਵਾ। ਇਹ ਬੇਨਤੀ ਹੈ, ਇਹ ਬੇਨਤੀ ਹੈ ਪੰਜਾਬ ਦੇ ਇੱਕ ਪੁੱਤਰ ਦੀ, ਇਹ ਬੇਨਤੀ ਹੈ sacha yadav ਦੀ, ਇਹ ਬੇਨਤੀ ਹੈ ਇੱਕ ਐਨਜੀਓ ਵਰਕਰ ਦੀ, ਇਹ ਬੇਨਤੀ ਹੈ ਪੰਜਾਬ ਦੇ ਹਰ ਯੂਥ ਦੇ ਭਰਾ ਦੀ। ਅੱਜ ਪੰਜਾਬ ਦਾ ਯੂਥ ਬਹੁਤ ਬੁਰੀ ਹਾਲਤ ਤੇ ਹੈ। ਕੌਣ ਦੁਬਾਰਾ ਖੇਡਾਂ ਵੱਲ ਜਾਊਗਾ? ਕੌਣ 9-9 ਗੋਲਡ Medal ਲੈ ਕੇ ਆਊਗਾ, ਜੇ ਤੁਸੀਂ ਨਹੀਂ ਪੁੱਛੋਗੇ ਤਾਂ?
ਖੰਨਾ ਤੋਂ ਸੰਜੇ ਸੈਣੀ ਦੀ ਰਿਪੋਰਟ, ਦ ਪਬਲਿਕ ਟਾਈਮਸ।